ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਆ ਇਹ ਆਪਣੇ ਸਭ ਨਾਲ ਇਹ ਗੱਲ ਹੁੰਦੀ ਹੋਊਗੀ, ਕਿਉਂਕਿ ਕੋਈ ਇਨਸਾਨ ਕਿਧਰਿਓਂ ਦੁਖੀ ਹੈ, ਕੋਈ ਕਿਧਰਿਓਂ ਦੁਖੀ ਹੈ। ਆਪਾਂ ਜਿਹੜੇ ਜਜ਼ਬਾਤੀ ਇਨਸਾਨ ਹੁੰਨੇ ਆ ਨਾ, ਭੋਲੇ ਇਨਸਾਨ ਹੁੰਨੇ ਆ, ਆਪਾਂ ਹਰ ਇੱਕ ਕੋਲ ਆਪਣਾ ਢਿੱਡ ਫੋਲ ਬਹਿੰਦੇ ਆ। ਸਾਨੂੰ ਕੋਈ ਚਾਰ ਗੱਲਾਂ ਆਪਦੀਆਂ ਸੁਣਾ ਦੇਵੇ, ਅਸੀਂ ਸਾਰੀ ਜ਼ਿੰਦਗੀ ਦਾ ਦੁੱਖ ਫਰੋਲ ਕੇ ਅਗਲੇ ਦੇ ਮੂਹਰੇ ਧਰ ਦਿੰਦੇ ਆ। ਇਹ ਭੋਲੇ ਇਨਸਾਨਾਂ ਦੀ ਫਿਤਰਤ ਹੁੰਦੀ ਹੈ ਜੀ। ਜਿਹੜਾ ਚਲਾਕ ਹੁੰਦਾ ਉਹ ਸੁਣਦਾ ਹੈ, ਆਪਣੀਆਂ ਸੁਣਾਉਂਦਾ ਨਹੀਂ। ਠੀਕ ਹੈ ਜੀ। ਬਈ ਸੋਈ ਗੱਲਾਂ ਨੇ, ਕਹਿੰਦੇ ਬਈ ਜਦੋਂ ਨਾ ਅਸੀਂ ਆਪਣਾ ਦੁੱਖ ਕਿਸੇ ਨੂੰ ਸੁਣਾਉਂਦੇ ਆ, ਜਦੋਂ ਅਸੀਂ ਆਪਣਾ ਕੋਈ ਵੀ ਦੁੱਖ ਆਪਣਾ ਕਿਸੇ ਨੂੰ, ਸਾਹਮਣੇ ਵਾਲੇ ਨੂੰ ਸੁਣਾਉਂਦੇ ਆ, ਇੱਕ ਇਨਸਾਨ ਸਾਡੀ ਗੱਲ ਸੁਣਦਾ ਹੁੰਦਾ ਬਹੁਤ ਗੌਰ ਨਾਲ ਬਹਿ ਕੇ। ਸਾਡੇ ਜਿਹੜੇ ਢਿੱਡ ਦੇ ਦੁੱਖੜੇ ਹੁੰਦੇ ਆ, ਕੋਈ ਬਹੁਤ ਗੌਰ ਨਾਲ ਸੁਣਦਾ ਹੁੰਦਾ ਬਹਿ ਕੇ। ਇੱਕ ਇਨਸਾਨ ਨੂੰ ਅਸੀਂ ਦੁੱਖ ਸੁਣਾਉਂਦੇ ਆ, ਉਹਨੇ ਗੱਲ ਤੁਹਾਡੇ ਕੋਲ ਕਰੀ ਜਾਣੀ, ਤੁਹਾਡੇ ਕੋਲ ਖੜਾ ਰਹਿਣਾ, ਪਰ ਝਾਕੀ ਆਲੇ ਦੁਆਲੇ ਜਾਣਾ, ਉਹਦਾ ਧਿਆਨ ਆਲੇ ਦੁਆਲੇ ਹੁੰਦਾ, ਉਹਦਾ ਤੁਹਾਡੀ ਗੱਲ 'ਚ ਧਿਆਨ ਨਹੀਂ ਹੁੰਦਾ। ਇਹੋ ਜਿਹੇ ਲੋਕਾਂ ਕੋਲ ਖੜ ਕੇ ਦੁੱਖ ਨਾ ਫੋਲਿਆ ਕਰੋ ਆਪਣਾ। ਮੈਂ ਤੁਹਾਨੂੰ ਦੱਸਦੀ ਆ, ਮੇਰੇ ਤੇ ਵੀ ਕਈ ਜਗ੍ਹਾ ਗਲਤੀਆਂ ਹੋਈਆਂ। ਅਸੀਂ ਕਈ ਵਾਰ ਬਹੁਤ ਮਿੱਠ ਬੋਲੜਾ ਇਨਸਾਨ ਹੁੰਦਾ, ਪਰ ਮਨ ਦਾ ਸ਼ੈਤਾਨ ਹੁੰਦਾ। ਅਸੀਂ ਇਹੋ ਜਿਹੇ ਬੰਦਿਆਂ ਕੋਲ ਵੀ ਢਿੱਡ ਫੋਲ ਲੈਂਦੇ ਆ। ਉਹੋ ਜਿਹੇ ਇਨਸਾਨ ਜਿੰਨਾ ਚਿਰ ਗਾਹਾਂ ਜਾ ਕੇ ਸਾਡਾ ਢਿੱਡ ਫੋਲਿਆ ਹੋਇਆ 10 ਜਣਿਆਂ ਨੂੰ ਨਾ ਦੱਸਣ, ਉਹਨਾਂ ਨੂੰ ਰੋਟੀ ਹਜ਼ਮ ਨਹੀਂ ਆਉਂਦੀ। ਹੁਣ ਮੈਂ ਤੁਹਾਨੂੰ ਦੱਸਦੀ ਆ ਬਈ ਜਿਹੜਾ ਅੱਜ ਦਾ ਕਲਯੁਗੀ ਸਮਾਂ ਹੈ, ਇਹਦੇ ਵਿੱਚ ਤਾਂ ਸਾਨੂੰ ਇਹੀ ਨਹੀਂ ਪਤਾ ਲੱਗਦਾ ਅਸੀਂ ਢਿੱਡ ਫੋਲੀਏ ਕਿਹਦੇ ਕੋਲ। ਮੇਰਾ ਜਿੱਥੇ ਤਾਈਂ ਜ਼ਿੰਦਗੀ ਦਾ ਤਜਰਬਾ ਹੈ, ਜਿਹੜਾ ਨਾ ਦੁਖੀ ਇਨਸਾਨ ਹੈ, ਉਹ ਕਿਸੇ ਦੇ ਦੁੱਖ ਨੂੰ ਸਮਝ ਸਕਦਾ ਹੈ, ਉਹ ਕਿਸੇ ਦੇ ਦੁੱਖ ਨੂੰ ਗੌਰ ਨਾਲ ਸੁਣਦਾ ਹੈ, ਫਿਰ ਸਾਨੂੰ ਅੱਗਿਓਂ ਚੰਗੀ ਸਲਾਹ ਵੀ ਦਿੰਦਾ ਹੈ, ਸਾਡੇ ਦੁੱਖਾਂ ਦੇ ਜ਼ਖਮਾਂ ਤੇ ਮੱਲਮ ਵੀ ਲਾਉਂਦਾ ਹੈ। ਉਹ ਫਿਰ ਭਾਵੇਂ ਸਾਡਾ ਘਰ ਦਾ ਕੋਈ ਹੋਵੇ, ਭਾਵੇਂ ਕੋਈ ਬਾਹਰ ਦਾ ਹੋਵੇ। ਠੀਕ ਹੈ ਜੀ। ਇਹੋ ਜਿਹੇ ਇਨਸਾਨ ਸਾਨੂੰ ਬਹੁਤ ਘੱਟ ਮਿਲਦੇ ਆ। ਜਾਂ ਫਿਰ ਸਾਡੀ ਮਾਂ ਹੁੰਦੀ ਆ, ਜਿਹਦੇ ਅਸੀਂ ਮੋਢੇ ਤੇ ਸਿਰ ਧਰ ਕੇ ਰੋ ਵੀ ਸਕਦੇ ਹਾਂ, ਜਿਹਨੂੰ ਆਪਣਾ ਦੁੱਖ ਵੀ ਸੁਣਾ ਸਕਦੇ ਹਾਂ। ਮਾਂ ਆਪਣੇ ਧੀਆਂ ਪੁੱਤਾਂ ਦਾ ਦੁੱਖ ਸੁਣਾਇਆ ਹੋਇਆ ਕਦੇ ਢਿੱਡੋਂ ਬਾਹਰ ਨਹੀਂ ਕੱਢੂਗੀ। ਅੰਦਰ ਭਾਵੇਂ ਉਹਦੇ ਗੋਲੇ ਬਣ ਜਾਣ, ਭਾਵੇਂ ਆਪ ਨੂੰ ਰੋਗ ਲਾ ਲਵੇ, ਭਾਵੇਂ ਸੋਚ ਸੋਚ ਕਮਲੀ ਹੋ ਜਾਵੇ, ਪਰ ਆਪਣੇ ਧੀਆਂ ਪੁੱਤਾਂ ਦੇ ਦੁੱਖ ਆਪਣੇ ਢਿੱਡ 'ਚ ਛੁਪਾ ਲੈਂਦੀ ਆ। ਸੋਈ ਗੱਲਾਂ ਨੇ, ਕੋਈ ਹੁਣ ਅੱਜ ਦੇ ਕਲਯੁਗੀ ਸਮੇਂ 'ਚ ਕੋਈ ਬਹੁਤੀਆਂ ਜਗ੍ਹਾਵਾਂ ਨਹੀਂ ਰਹਿ ਗਈਆਂ।
ਜਿੱਥੇ ਅਸੀਂ ਆਪਣਾ ਦੁੱਖ ਸੁਣਾ ਸਕੀਏ, ਕਿਉਂਕਿ ਸਾਡੇ ਦੁੱਖਾਂ ਦੀ ਕਿਸੇ ਨੂੰ ਪਰਵਾਹ ਹੀ ਨਹੀਂ। ਜਿਹੜੇ ਇਨਸਾਨਾਂ ਨੇ ਕਦੇ ਦੁੱਖਾਂ ਦੀ ਝਲਕ ਨਹੀਂ ਨਾ ਦੇਖੀ ਹੁੰਦੀ, ਉਹਨਾਂ ਨੂੰ ਕਿਸੇ ਦੇ ਦੁੱਖ ਦਾ ਕੋਈ ਅਹਿਸਾਸ ਨਹੀਂ ਹੁੰਦਾ। ਜਿਹਨੂੰ ਮਾੜਾ ਮੋਟਾ ਕਿਧਰਿਓਂ ਤਕਲੀਫ ਲੱਗੀ ਹੁੰਦੀ ਆ, ਉਹ ਕਿਸੇ ਦੇ ਦੁੱਖ ਨੂੰ ਦੁੱਖ ਸਮਝਦਾ ਹੈ। ਠੀਕ ਹੈ ਜੀ। ਸੋ ਇਹੀ ਗੱਲਾਂ ਬਈ ਅੱਜ ਦੇ ਸਮੇਂ 'ਚ ਤਾਂ ਸਾਨੂੰ ਬੰਦਾ ਦੇਖ ਕੇ ਹੀ ਗੱਲ ਕਰਨੀ ਪੈਂਦੀ ਹੈ, ਕਿਉਂਕਿ ਦੁਨੀਆਦਾਰੀ ਸਾਡੇ ਦੁੱਖਾਂ ਸੁੱਖਾਂ ਦਾ ਵੀ ਤਮਾਸ਼ਾ ਬਣਾਉਂਦੀ ਹੈ। ਉਹਨਾਂ ਨੇ ਸਾਡੀ ਇੱਕ ਗੱਲ ਸੁਣ ਕੇ ਪਤਾ ਨਹੀਂ ਕਿੰਨਿਆਂ ਕੋਲ ਕਿੰਨੇ ਤਰੀਕੇ ਨਾਲ ਪੇਸ਼ ਕਰਨੀ ਹੈ। ਕਿਸੇ ਨੇ ਕਿਸੇ ਨਜ਼ਰੀਏ ਨਾਲ ਸਾਡੀ ਗੱਲ ਨੂੰ ਦੇਖਣਾ, ਕਿਸੇ ਨੇ ਕਿਸੇ ਨਜ਼ਰੀਏ ਨਾਲ ਸਾਡੀ ਗੱਲ ਨੂੰ ਦੇਖਣਾ। ਸੋ ਇਹੀ ਗੱਲਾਂ ਬਈ ਜਾਣੀ ਜੋ ਅੱਜ ਦਾ ਸਮਾਂ ਚੱਲਦਾ ਹੈ, ਕਈ ਵਾਰ ਤਾਂ ਅੱਗ ਧੂੰਆਂ ਅੰਦਰੇ ਰੱਖਣਾ ਪੈ ਜਾਂਦਾ ਹੈ। ਛੱਡ ਮਨਾ, ਕੀ ਲੈਣਾ ਕਿਸੇ ਨੂੰ ਸੁਣਾ ਕੇ, ਕਿਸੇ ਨੂੰ ਕਿਹੜਾ ਕੋਈ ਅਸਰ ਹੈ। ਹਰੇਕ ਇਨਸਾਨ ਨੇ ਆਪਣਾ ਦੁੱਖ ਆਪ ਹੀ ਹੰਢਾਉਣਾ ਹੁੰਦਾ ਹੈ, ਆਪ ਹੀ ਉਸ ਦੁੱਖ ਨੂੰ ਮਾੜਾ ਮੋਟਾ ਅੱਖੋਂ ਓਝਲ ਕਰਕੇ ਅੱਗੇ ਵਧਣਾ ਹੁੰਦਾ ਹੈ, ਆਪ ਹੀ ਸਾਨੂੰ ਉੱਠਣਾ ਪੈਂਦਾ ਹੈ। ਕੋਈ ਸਾਡਾ ਅੱਜ ਦੇ ਸਮੇਂ 'ਚ ਹੱਥ ਫੜ ਕੇ ਸਾਨੂੰ ਠਾਲਦਾ ਨਹੀਂ, ਕੋਈ ਸਾਨੂੰ ਹੌਸਲੇ ਦੀਆਂ ਦੋ ਗੱਲਾਂ ਨਹੀਂ ਕਹਿੰਦਾ। ਸੋ ਇਹੀ ਗੱਲਾਂ ਨੇ, ਮੈਂ ਇਹ ਕਹਿੰਦੀ ਆ ਵੀ ਇਹ ਚੀਜ਼ਾਂ ਨਾ ਜਿਹੜੀਆਂ ਅੱਜ ਕੱਲ੍ਹ ਬਹੁਤ ਹੀ ਭਲੇ ਮਾਨਸਾਂ, ਜਿਹੜੇ ਭਲੇ ਮਾਨਸ ਇਨਸਾਨ ਹੁੰਦੇ ਆ, ਉਹਨਾਂ ਨਾਲ ਆਮ ਬੀਤਦੀਆਂ ਰਹਿੰਦੀਆਂ ਨੇ ਇਹ। ਕੋਈ ਭੈਣ ਭਾਈ ਦਾ ਦੁੱਖ ਵੀ ਉਹੀ ਸੁਣੂ ਜਿਹਦੇ ਅੰਦਰ ਤੜਫ ਹੋਊ। ਨਹੀਂ ਤੁਹਾਨੂੰ ਪਤਾ ਹੈ, ਹਾਏ ਹਾਏ ਨੇ ਦੁਨੀਆ ਖਾ ਲਈ, ਆਏਂ ਹੋਵੇ, ਆਏਂ ਹੋਵੇ। ਕੋਈ ਦੁੱਖ ਸੁਣ ਕੇ ਨਹੀਂ ਕਿਸੇ ਦਾ ਰਾਜੀ, ਕੋਈ ਕਿਸੇ ਦੀਆਂ ਪ੍ਰੋਬਲਮਾਂ ਸੁਣ ਕੇ ਨਹੀਂ ਰਾਜੀ। ਠੀਕ ਹੈ ਜੀ। ਕਿਉਂਕਿ ਮੈਂ ਫੇਰ ਕਹਿੰਦੀ ਹਾਂ, ਅੱਜ ਦੇ ਸਮੇਂ 'ਚ ਕਿਸੇ ਨੂੰ ਕਿਸੇ ਦੀ ਕੋਈ ਪਰਵਾਹ ਹੀ ਨਹੀਂ। ਭਾਵੇਂ ਕੋਈ ਨਾਲ ਜੰਮਿਆ, ਭਾਵੇਂ ਕੋਈ ਪਰਾਇਆ ਜੰਮਿਆ, ਕਿਸੇ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਬਹੁਤ ਘੱਟ ਦੁਨੀਆ ਰਹਿ ਗਈ ਇਹੋ ਜਿਹੀ। ਠੀਕ ਹੈ ਜੀ। ਸੋ ਇਹੀ ਗੱਲਾਂ ਬਈ ਬੰਦਾ ਦੇਖ ਕੇ ਹੀ ਆਪਣਾ ਢਿੱਡ ਫੋਲਿਆ ਕਰੋ। ਫੋਲਿਆ ਜਾਂਦਾ, ਮੈਂ ਫੇਰ ਕਹਿੰਦੀ ਆ ਵੀ ਜਿਹੜੇ ਜਜ਼ਬਾਤੀ ਹੁੰਦੇ ਆ, ਭੋਲੇ ਹੁੰਦੇ ਆ, ਉਹ ਫੋਲ ਬਹਿੰਦੇ ਨੇ। ਉਹ ਇਹ ਨਹੀਂ ਦੇਖਦੇ ਵੀ ਸਾਹਮਣੇ ਵਾਲਾ ਕਿਹੋ ਜਿਹਾ ਹੈ, ਭਾਵੇਂ ਪਤਾ ਵੀ ਹੋਵੇ ਕਿਹੋ ਜਿਹਾ ਹੈ, ਪਰ ਕਾਬੂ ਨਹੀਂ ਹੁੰਦਾ ਆਪਣੇ ਆਪ ਤੇ ਜਜ਼ਬਾਤੀ ਇਨਸਾਨ ਦੇ, ਭੋਲੇ ਇਨਸਾਨ ਦੇ। ਬਸ ਉਹ ਗੱਲਾਂ ਕਰ ਬਹਿੰਦਾ, ਉਹਦਾ ਰਿਜ਼ਲਟ ਕੋਈ ਨਿਕਲੇ, ਆਪਣਾ ਢਿੱਡ ਫੋਲ ਲੈਂਦਾ ਉਹ। ਠੀਕ ਹੈ ਜੀ। ਸੋ ਇਹੀ ਗੱਲਾਂ ਆਪਣਾ, ਫੇਰ ਮੈਂ ਕਹਿੰਦੀ ਆ ਵੀ ਇਨਸਾਨ ਦੇਖ ਕੇ ਢਿੱਡ ਫੋਲਿਆ ਕਰੋ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।